ਓਏ ਹੌਲੀ ਹੌਲੀ, ਓਏ ਹੌਲੀ ਹੌਲੀ, ਓਏ ਹੌਲੀ ਹੌਲੀ।
ਇੱਕ ਮਿੰਟ ਰੁਕ ਜਾਓ, ਵੰਡ ਕੇ।
ਓਏ ਹੌਲੀ ਵੀਰੇ, ਓ ਵੀਰੇ ਧਿਆਨ ਨਾਲ।
ਪਾਣੀ ਦੇ ਦਿਓ। ਪਾਣੀ ਦੇ ਦਿਓ।
ਪਾਣੀ ਪਿੰਡ ਚ ਬਹੁਤ ਆ। ਆ ਜਾਓ ਉਰੇ, ਆ ਜਾਓ, ਆ ਜਾਓ, ਆ ਜਾਓ, ਉਰੇ ਆ ਜਾਓ। ਆ ਜਾਓ, ਆ ਜਾਓ। ਇੱਕ ਮਿੰਟ ਵੀਰੇ, ਲਵੇ ਲਾਇਓ ਮਾੜਾ।
ਇੱਕ ਮਿੰਟ ਰੁਕ ਜਾਓ, ਰੁਕ ਜਾਓ।
ਆਓ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਹੌਲੀ ਹੌਲੀ।
ਆ ਗਿਆ, ਆ ਗਿਆ, ਆ ਗਿਆ।
ਉਰੇ, ਉਰੇ, ਉੱਚਾ ਜੀ, ਉੱਚਾ।
ਪਾਣੀ ਦੀ ਬੋਤਲ ਦੇ ਦਿਓ। ਆ ਪਾਣੀ ਦੀ ਬੋਤਲ ਦੇ ਦੇ।
ਇੱਕ ਦਿਓ ਸਾਰਾ।
ਭਾਜੀ, ਆਹ ਦੇ ਦੋ ਸਾਰੇ ਇੱਕ ਵਾਰੀ। ਪਾਣੀ ਦਾ ਬੋਤਲ ਦੋ।
ਪਾਣੀ ਪਤਾ ਕੀ ਆਂਹਦੇ, ਬਕਾਓ ਵੀਰ ਨੂੰ ਕਹਿੰਦੇ।
ਪਾਣੀ ਦੀ ਬੋਤਲ ਫੜਾ ਦੇ।
ਲੋੜ ਮੁਤਾਬਕ ਹੀ ਲਿਓ ਯਾਰ।
ਉਹ ਲੋ, ਧੱਕਾ ਮਾਰ ਯਾਰ, ਬੇੜੀ ਨੂੰ ਧੱਕਾ ਮਾਰ ਵੀਰ। ਆ ਬੇੜੀ ਨੂੰ ਧੱਕਾ ਮਾਰ, ਧੱਕਾ ਮਾਰ ਬੇੜੀ ਨੂੰ। ਮਾਰ, ਮਾਰ, ਧੱਕਾ, ਧੱਕਾ ਮਾਰ। ਧੱਕਾ ਮਾਰ। ਜਾਣ ਦੋ ਵੀਰੇ।
ਆ ਬਾਪੂ ਨੂੰ ਬੁਲਾਓ ਉਰੇ, ਬਾਪੂ ਨੂੰ। ਇੱਕ ਮਿੰਟ, ਬਾਪੂ ਨੂੰ।
ਆ ਬਾਪੂ ਨੂੰ ਦਿਓ।
ਆ ਬਾਪੂ, ਬਾਪੂ ਜੀ, ਤੁਸੀਂ ਉਰੇ ਆਓ, ਖੜ੍ਹ ਜਾਓ, ਖੜ੍ਹ ਜਾਓ ਮੇਰਾ ਭਾਈ।
ਪਰੇ ਆ ਜਾ, ਬਾਕੀ ਆ, ਬਾਕੀ ਪਰੇ। ਬਾਬਾ ਜੀ, ਇੱਕ ਵੇਸਣ ਦਾ ਪੈਕਟ ਦੇ ਦਿਓ।
ਯਾਰ, ਲੋੜ ਮੁਤਾਬਿਕ ਫੜੋ।
ਆਉਣਾ ਦੇ ਗਾਂਹ ਜਾ ਕੇ ਦੇ। ਓਏ ਤੇ ਟੋਇਆ ਇੱਥੇ, ਟੋਇਆ, ਟੋਇਆ, ਟੋਇਆ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਫਤਿਹ। ਤੁਹਾਡੇ ਨਾਲ ਦੇ। ਵੀਰਾ, ਇੱਕ ਹੋਰ ਨੂੰ ਵੀ ਦੇ ਦੇ ਇੱਕ ਪੈਕਟ।
ਜਿਹਨੂੰ ਲੋੜ ਆ ਉਹ ਲਓ ਮੇਰਾ ਭਰਾ।
ਆ ਲੈ ਫੜ, ਪਾਣੀ ਦੇ ਲੈ। ਆ ਫੜੀ ਯਾਰ। ਆ ਰਸ ਫੜੋ, ਰਸ।
ਘਰ ਵਾਲੇ ਤੁਰਿਆ ਨਹੀਂ ਜਾਂਦਾ।
ਤੇ ਵੰਡ ਦਿੰਦੇ ਆ।
ਇੱਕ ਹੋਰ। ਚਲ ਕੋਈ ਨਹੀਂ, ਕੋਈ ਨਹੀਂ, ਇੱਕ ਬੋਤਲ
ਦੁੱਧ ਦੇਣ ਨਾਲ ਨਾ।
ਵੀਰੇ, ਲੋੜ ਮੁਤਾਬਕ ਹੀ ਲਿਓ ਯਾਰ, ਪਤਾ ਕੀ ਆ, ਬੜਿਆਂ ਨੂੰ ਵੰਡਣ ਦੇ ਜੇ। ਸਹੀ ਗੱਲ ਆ। ਦੁੱਧ ਗੁੱਸਾ ਨਾ ਕਰਿਓ।
ਆ ਲੈ ਫੜ।
ਪਿੱਛੇ ਦੇ।
ਆ ਲੈ ਫੜ ਦੁੱਧ।
ਪਾਣੀ ਦੀ ਤੰਗੀ ਹੈ ਜੀ ਕਹਿੰਦੇ।
ਲੈ ਬਸ ਕਰੋ ਦੁੱਧ, ਹੁਣ ਬਾਕੀਆਂ ਨੂੰ ਵੀ ਦੇਣਾ ਯਾਰ। ਇੱਕ
ਗਾਂਹ ਲੈ ਜਾਓ ਵੀਰ, ਗਾਂਹ।
ਬਾਬਾ ਜੀ, ਮੈਨੂੰ ਦੇ ਦਿਓ।
ਆ ਲਓ, ਲਓ ਪਾਣੀ।
ਪਾਣੀ ਇੱਕ ਇੱਕ ਲੈ ਲੈ ਵੀਰੇ, ਇੱਕ।
ਇੱਕ ਹੋਰ ਦੇ ਦੇ ਤੇ। ਲਓ, ਲਓ, ਲਓ।
ਇੱਕ ਮਿੰਟ ਯਾਰ, ਸਾਰੇ ਇੱਕ
ਇੱਥੇ ਕੀ ਹੈ ਜੀ?
ਇੱਕ ਇੱਕ ਬੋਤਲ ਸਾਰੇ ਲੈ ਲਓ ਵੰਡ ਕੇ, ਠੀਕ ਆ?
ਕਿਹੜਾ ਬੰਦਾ ਇਮਾਨਦਾਰ? ਕਿਹੜਾ ਬੰਦਾ ਇਮਾਨਦਾਰ?
ਆ ਲਓ।
ਉਹ ਭਾਨ ਨੂੰ ਦੇ ਦੇ।
ਮੇਰੀ ਗੱਲ ਤਾਂ ਸੁਣ।
ਫੜ।
ਸਾਰਾ ਕੁਝ ਸਮਾਨ ਵੰਡਣਾ ਹੋਣਾ ਨਾ। ਆ ਫੜ, ਆ ਦੁੱਧ ਦੱਸੋ, ਦੁੱਧ, ਜੇ ਤੋਂ ਹੈ ਨਹੀਂ ਦੁੱਧ, ਮੇਰੀ ਗੱਲ, ਕੱਲਾ ਕੱਲਾ, ਕੱਲਾ ਕੱਲਾ ਪੈਕਟ। ਜੇ ਤੋਂ ਦੁੱਧ ਹੈ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹ ਜੀ ਵਾਹ, ਇਸ ਟਾਈਮ ਅਸੀਂ ਕਿਹੜੇ ਪਿੰਡ ਆ ਜੀ? ਪਿੰਡ ਕਿਹੜਾ ਵੀਰੇ ਇਹ?
ਪਿੰਡ ਘੁਮਰਾਏ।
ਘੁਮਰਾਏ ਆ ਜੀ, ਘੁਮਰਾਏ ਪਾਕਿਸਤਾਨ ਨੇੜੇ ਹੀ ਆ ਜੀ ਉਰੋਂ।
ਹਾਂਜੀ, ਇਹ ਪੰਜ ਗਰਾਈਆਂ ਦੇ ਡੇਰੇ ਪੈਂਦੇ।
ਪੰਜ ਗਰਾਈਆਂ ਦੇ ਡੇਰੇ ਤੇ ਜਿਹੜੀ ਰਸਦ ਪਹੁੰਚਦੀ ਕੀਤੀ ਗਈ ਆ ਜੀ। ਨਿਸ਼ਾਨ ਸਾਹਿਬ ਝੂਲ ਰਹੇ ਨੇ ਜੀ, ਵੀਰ ਮਨਜੋਤ ਸਿੰਘ ਨਾਲ ਨੇ ਜੀ, ਤੇ ਦੋ ਤਿੰਨ ਬੋਟਾਂ ਨੇ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਿਹੜਾ ਕਾਰਜ ਜਾਰੀ ਆ ਜੀ। ਆਜੋ, ਆਜੋ, ਆਜੋ ਵੀਰੇ, ਕੋਈ ਨਹੀਂ, ਕੋਈ ਨਹੀਂ। ਆ ਮਾੜਾ ਜਿਹਾ, ਆ ਮੇਰੇ ਕਿਸ਼ਤੀ ਨੂੰ ਹੱਥ ਪਾ ਲਿਓ, ਕਿਸ਼ਤੀ ਫੜ ਲਿਓ ਮਾੜਾ ਜਿਹਾ।
ਮੇਰੀ ਗੱਲ ਸੁਣੋ ਵੀਰ, ਪਾਣੀ ਪੂਣੀ ਹੈਗਾ ਕਿ ਨਹੀਂ ਪਿੰਡ? ਸਹੀ ਗੱਲ ਦੱਸੋ।
ਪਾਣੀ ਯਾਰ ਹੈਗਾ, ਸਾਡੇ ਪਿੰਡ ਬਾਹਰ
ਹੈਗਾ ਨਾ? ਤੇ ਹੁਣ ਇਹ ਆ ਵੀ ਆਪਣੇ ਕੋਲ ਹੈਗਾ, ਬਸ ਰਸ ਰੁਸ ਹੀ ਰਹਿ ਗਏ ਨੇ।
ਰਸ ਦੇ ਦੇ, ਸਾਬਣ ਸੁਬਣ ਨਹਾਉਣ ਨੂੰ ਨਾਲ ਮਾੜਾ।
ਸਾਬਣ ਚੱਲ ਦੇ।
ਹਾਂ, ਸਾਬਣ ਹੈਗੀ, ਸਾਬਣ ਲੈ ਫੜੋ ਵੀਰੇ।
ਪਾਣੀ ਜੇ ਹੈਗਾ ਨਾ, ਤੇ ਫੇਰ ਠੀਕ ਹੈਗਾ।
ਧਿਆਨ ਨਾਲ, ਹੱਥ, ਹੱਥ।
ਗੱਗੜੀਆਂ ਨਹੀਂ, ਗੱਗੜੀਆਂ।
ਰਸ ਦੇ ਦੀ ਪ੍ਰਧਾਨ, ਰਸ ਦੇ ਦੀ ਪ੍ਰਧਾਨ, ਰਸ ਦੇ ਯਾਰ, ਰਸ ਬਾਜਵਾ ਦੇ। ਰਸ ਬਾਜਵਾ, ਰਸਾ ਦੋ।
ਓ ਮੇਰੀ ਗੱਲ ਸੁਣੋ, ਲੋੜ ਮੁਤਾਬਕ ਲਈ ਜਾਓ ਸਾਰੇ।
ਨਹੀਂ, ਨਹੀਂ, ਜੇ ਕੋਈ ਜਲ ਪਾਣੀ ਛਕਣਾ।
ਬਾਜੀ ਵਾ, ਫਤਿਹ, ਫਤਿਹ। ਧੰਨਵਾਦ ਤੁਹਾਡਾ, ਧੰਨਵਾਦ।
ਤੁਹਾਨੂੰ ਦੇਖ ਲਾ, ਦੁੱਧ ਪਾਣੀ, ਚਾਹ ਪਾਣੀ ਸਭ ਕੁਝ ਪੁੱਛ ਰਹੇ ਆ।
ਮਨਜੋਤ ਵੀਰੇ, ਉਹ ਕਹਿ ਰਹੇ ਇਹਨਾਂ ਦੇ ਫੌਜੀ ਆਏ ਸੀ ਪਹਿਲਾਂ, ਪਹਿਲੇ ਦਿਨ ਕਰੰਟ ਜ਼ਿਆਦਾ ਸੀ ਤੇ ਉਹਦੇ ਕਰਕੇ ਕਿਸ਼ਤੀ ਪਲਟ ਗਈ ਇਹਨਾਂ ਦੀ, ਤੇ ਇਹਨਾਂ ਦੇ ਬੰਦੇ ਫਸੇ ਹੋਏ ਆ, ਕਹਿੰਦੇ ਸਾਡੇ ਬੰਦੇ।
ਇਹਨਾਂ ਨੂੰ ਉਦੋਂ ਦਾ ਖਾਣਾ ਅਸੀਂ ਡਏ ਦੇਣ ਪਿੰਡ ਵਾਲੇ।
और हथियार एम्यूनिशन इधर है गुरुद्वारे में अपने।
ਗੁਰਦੁਆਰਾ ਸਾਹਿਬ ਨੇ।
पर वो अभी अपना वो है धर्म प्रकाश सिंघों के गांव के आगे।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਉਹ ਨਿੱਕਾ ਜਿਹਾ ਮੁੰਡੇ ਵੱਲ ਮਾਰੀ, ਉਹ ਦੇਖ। ਆਏ ਹਾਏ, ਕਾਲ।
ਕਾਲ। ਨਾਲ ਪਰਿਵਾਰ ਨੇ ਸਾਡੇ ਨਾਲ, ਕਿਉਂਕਿ ਜਦੋਂ ਕੋਈ ਚੀਜ਼ ਫਸ ਜਾਂਦੀ ਆ ਨਾ ਜੀ, ਜਿੱਥੇ ਡੂੰਘਾ ਘੱਟ ਹੁੰਦਾ ਪਾਣੀ, ਹੁਣ ਅੱਗੇ ਤਾਂ ਮਤਲਬ ਚੋਆ ਹੋਊਗਾ ਵੱਡਾ, ਜਿਹਨੂੰ ਨੌ ਕੀ ਕਹਿੰਦੇ ਨੇ ਜੀ ਇਹ? ਨੌਮਨੀ। ਨੌਮਨੀ, ਨੌਮਨੀ ਕਹਿੰਦੇ ਨੇ। ਉਹਦੇ ਰਾਹੀਂ ਜਿਹੜਾ ਇਹ ਪਰਿਵਾਰ ਨੂੰ ਸਹੀ ਜਗ੍ਹਾ ਤੇ ਪਹੁੰਚਾਇਆ ਜਾਊਗਾ ਜੀ। ਵੀਰ ਬਾਬਾ ਦੀਪ ਸਿੰਘ ਸੇਵਾ ਦਲ, ਮਨਜੋਤ ਸਿੰਘ। ਤੇ ਵੀਰੇ, ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ ਪਾਲ ਵੀਰੇ, ਹਾਲਾਤ ਤੇਰੇ ਸਾਹਮਣੇ ਹੀ ਆ। ਦੇਖਿਆ, ਜਦੋਂ ਆਪਾਂ ਪਿੰਡ 'ਚ ਪਹੁੰਚੇ, ਮੈਨੂੰ ਲੱਗਦਾ ਨਹੀਂ ਇੱਥੇ ਕੋਈ ਪਹੁੰਚਾ। ਸਾਨੂੰ 3 ਦਿਨ ਤੋਂ ਬਹੁਤ ਕਾਲਾਂ ਆ ਰਹੀਆਂ ਸੀ।
ਬਿਲਕੁਲ ਵੀਰੇ।
ਇਹਨਾਂ ਪਿੰਡਾਂ 'ਚੋਂ ਵੀ ਸਾਨੂੰ ਬਾਈ ਜੀ ਰੈਸਕਿਊ ਕਰੋ, ਰੈਸਕਿਊ ਕਰੋ। ਬਿਲਕੁਲ। ਜਦੋਂ ਕੋਈ ਪਾਣੀ ਪੀਣ ਨੂੰ ਵੀ ਲੋਕਾਂ ਦੇ ਹੈ ਨਹੀਂ, ਕਿਉਂਕਿ ਪਾਣੀ ਪੈ ਗਿਆ ਬੋਰਾਂ 'ਚ ਯਾਰ।
ਬਿਲਕੁਲ ਵੀਰੇ, ਬਿਲਕੁਲ।
ਆਮ ਗਰੀਬ ਬੰਦੇ ਦੇ ਵੱਸ ਦੀ ਗੱਲ ਹੀ ਨਹੀਂ ਹੈਗੀ।
ਬਿਲਕੁਲ ਵੀਰੇ।
ਤੇ ਫਿਰ ਜਦੋਂ ਆਪਾਂ ਪਹੁੰਚੇ, ਦੇਖਿਆ ਕੀ ਹਾਲਾਤ, ਕਿੱਦਾਂ ਲੋਕ ਟੁੱਟ ਕੇ ਪੈ ਗਏ ਯਾਰ।
ਬਿਲਕੁਲ ਵੀਰੇ।
ਉੱਥੋਂ ਧਾਹ ਨਿਕਲੀ ਯਾਰ, ਅਸੀਂ ਪੰਜਾਬ 'ਚ ਹੀ ਬੈਠੇ ਆਂ।
ਜਿੱਥੇ ਵੀਰੇ ਦੀ ਗੱਲ ਕਰਦੇ ਨੇ ਨਾ ਜੀ, ਉੱਥੇ ਮਤਲਬ ਜਦੋਂ ਕੋਈ ਚੀਜ਼ਾਂ ਦੇਣ ਲੱਗੇ ਜੀ, ਸਾਰੇ ਹੀ ਮਤਲਬ ਇੱਧਰ ਨੂੰ ਉੱਲੜ ਗਏ ਵੀ ਸਾਨੂੰ ਦਿਓ, ਸਾਨੂੰ ਦਿਓ। ਇਹ ਵੀਰੇ ਹੋਣੀ ਉਹਨਾਂ ਦੀ ਗੱਲ ਕਰਦੇ ਨੇ ਵੀ ਉੱਥੇ ਧਾਹ ਨਿਕਲ ਗਈ, ਮਤਲਬ ਭਾਵੁਕ ਜਿਹੜੇ ਪਲ ਸੀਗੇ ਵੀ ਕਿਸਾਨ ਤੇ ਪੰਜਾਬ ਉਹ ਆ ਜਿਹੜਾ ਦੂਜਿਆਂ ਨੂੰ ਭੋਜਨ ਦਿੰਦਾ, ਪਰ ਅੱਜ ਆਪਣੀ ਆਪ ਬਿਪਤਾ ਦੇ ਵਿੱਚ ਚੱਲ ਰਿਹਾ ਜੀ। ਤੇ ਕਿਤੇ ਨਾ ਕਿਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਜਿਹੜਾ ਇਸ ਏਰੀਏ ਦੀ ਸਪੋਰਟ ਕਰਨ ਦੀ ਲੋੜ ਆ ਜੀ। ਉਹ ਜਿੱਥੇ ਤੱਕ ਉਹ ਮੁੰਡਾ ਜੀ।